ਚੱਲ ਚੱਲ ਚੱਲ।
ਡਰਾਈਵਰ ਏਕਤਾ ਜਿੰਦਾਬਾਦ, ਡਰਾਈਵਰ ਏਕਤਾ ਜਿੰਦਾਬਾਦ, ਸਾਡੇ ਹੱਕ।
ਆਹ ਵੇਖ ਲਓ ਕਿਸ ਤਰੀਕੇ ਦੇ ਨਾਲ ਨੈਸ਼ਨਲ Highway ਕੀਤਾ ਗਿਆ ਟਰੱਕ ਡਰਾਈਵਰਾਂ ਦੇ ਵੱਲੋਂ ਜਾਮ। ਹਿੱਟ ਐਂਡ ਰਨ ਕਾਨੂੰਨ ਨੂੰ ਸਖਤ ਬਣਾਏ ਜਾਣ ਦੇ ਵਿਰੋਧ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਨੇ ਹੜਤਾਲ ਦੇ ਉੱਤੇ ਕਰ ਦਿੱਤਾ ਨੈਸ਼ਨਲ Highway ਤੇ ਚੱਕਾ ਜਾਮ। ਤੁਸੀਂ ਲਗਾਤਾਰ Live Bharat ਦੇ ਬਣੇ ਹੋ, ਸਕਰੀਨ ਤੇ ਤੁਹਾਨੂੰ ਤਸਵੀਰਾਂ ਸਾਂਝੀਆਂ ਕਰਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਟਰੱਕ ਡਰਾਈਵਰ ਗੁੱਸੇ ਦੇ ਵਿੱਚ ਆਏ ਨੇ, ਕਿਸ ਤਰੀਕੇ ਦੇ ਨਾਲ highway ਤੇ ਚੱਲ ਰਹੇ ਟਰੱਕਾਂ ਨੂੰ ਰੋਕਿਆ ਗਿਆ ਹੈ ਤੇ ਚੱਕਾ ਜਾਮ ਕਰ ਦਿੱਤਾ ਗਿਆ ਹੈ। ਜੀ ਹਾਂ, ਮਿਲੀ ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਹਿੱਟ ਐਂਡ ਰਨ ਕਾਨੂੰਨ ਜੋ ਸਰਕਾਰ ਦੇ ਵੱਲੋਂ ਬਣਾਏ ਜਾ ਰਹੇ ਨੇ, ਜਿਸ ਨੂੰ ਲੈ ਕੇ ਕਾਫੀ ਵਿਰੋਧ ਜਿਹੜਾ ਹੈ ਟਰੱਕ ਡਰਾਈਵਰਾਂ ਵੱਲੋਂ ਕੀਤਾ ਜਾ ਰਿਹਾ ਹੈ, ਜਿਸ ਦੇ ਚੱਲਦੇ ਹੀ ਹੁਣ ਨੈਸ਼ਨਲ Highway ਤੇ ਵੀ ਚੱਕਾ ਜਾਮ ਕਰ ਦਿੱਤਾ ਗਿਆ ਹੈ। ਦਰਅਸਲ ਟਰੱਕ ਡਰਾਈਵਰਾਂ ਦਾ ਇਸ ਹਿੱਟ ਐਂਡ ਰਨ ਕਾਨੂੰਨ ਨੂੰ ਲੈ ਕੇ ਆਹੀ ਕਹਿਣਾ ਹੈ ਕਿ ਉਹ ਪਹਿਲਾਂ ਹੀ ਪੰਜ ਹਜ਼ਾਰ ਰੁਪਏ ਦੀ ਤਨਖਾਹ ਦੇ ਨਾਲ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾ ਰਹੇ ਨੇ, ਪਰ ਜੇਕਰ ਰੱਬ ਨਾ ਕਰੇ ਕੋਈ ਅਣਸੁਖਾਵੀ ਘਟਨਾ ਵਾਪਰ ਜਾਵੇ ਤਾਂ ਉਹ ਕਿੱਥੇ ਜਾਣਗੇ? ਤੇ ਇੰਨਾ ਹੀ ਨਹੀਂ ਬਲਕਿ ਉਹ ਚਾਹੁੰਦੇ ਨੇ ਕਿ ਇਸ ਕਾਨੂੰਨ ਨੂੰ ਵਾਪਸ ਕੀਤਾ ਜਾਵੇ, ਕਿਉਂਕਿ ਟਰੱਕ ਡਰਾਈਵਰਾਂ ਦਾ ਕਹਿਣਾ ਹੈ ਕਿ ਡਰਾਈਵਰਾਂ ਨੂੰ ਉਜਾੜਨ ਦੇ ਲਈ ਇਹ ਕਾਲਾ ਕਾਨੂੰਨ ਬਣਾਇਆ ਗਿਆ ਹੈ। ਤੇ ਤੁਸੀਂ ਲਗਾਤਾਰ Live Bharat ਦੇ ਬਣੇ ਹੋ, ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਅੰਤ 'ਚ ਪ੍ਰਤੀਕਿਰਿਆ ਜ਼ਰੂਰ ਸਾਂਝੀ ਕਰੋ ਕਿ ਇਸ ਕਿ ਤੁਸੀਂ ਇਸ ਹਿੱਟ ਐਂਡ ਰਨ ਕਾਨੂੰਨ ਨੂੰ ਕਿਸ ਤਰੀਕੇ ਦੇ ਨਾਲ ਵੇਖਦੇ ਹੋ। ਕਮੈਂਟਾਂ 'ਚ ਪ੍ਰਤੀਕਿਰਿਆ ਜ਼ਰੂਰ ਸਾਂਝੀ ਕਰੋ ਤੇ ਹੋਰ ਖਬਰਾਂ ਦੇ ਲਈ ਬਣੇ ਰਹੋ Live Bharat ਦੇ ਨਾਲ।
ਸਰਬਜੀਤ ਸਿੰਘ ਜੀ।
ਅੱਜ ਜਿਹੜਾ ਨੈਸ਼ਨਲ Highway ਤੇ ਜਿਹੜਾ ਜਾਮ ਕੀਤਾ, ਕਿਉਂ ਕੀਤਾ, ਕੀ ਕਾਰਨ?
ਇਹ ਜੋ ਸਾਡੇ ਵਾਸਤੇ ਕਾਲੇ ਕਾਨੂੰਨ ਲਾਏ ਗਏ ਆ, ਇਹਨਾਂ ਨੇ ਲਾਗੂ ਕੀਤੇ ਬੀਜੇਪੀ ਨੇ, ਅਸੀਂ ਉਹਦੇ ਵਾਸਤੇ ਵਿਰੋਧ ਕਰ ਰਹੇ ਹਾਂ ਸਾਰੇ ਡਰਾਈਵਰ ਏਕਤਾ। ਜੋ ਅਸੀਂ ਇਹਨੂੰ ਕਾਨੂੰਨ ਨੂੰ ਰੱਦ ਚਾਹੁੰਦੇ ਹਾਂ, ਜਲਦ ਤੋਂ ਜਲਦੀ ਕੀਤਾ ਜਾਵੇ, ਨਹੀਂ ਤੇ ਅਸੀਂ ਇਹ ਤੋਂ ਵੱਡਾ ਧਰਨਾ ਲਾਵਾਂਗੇ। ਅਸੀਂ ਜੋ ਸਭ ਚੱਕੇ ਜਾਮ ਕੀਤੇ ਆ, ਆਹ ਕੋਈ ਗੱਡੀ ਨਹੀਂ ਚੱਲਣ ਦੇਣੀ, ਕੋਈ ਕੱਚੇ ਮਾਲ ਵਾਲੀ, ਕੋਈ ਬਾਡੀ ਵਾਲੀ ਚੱਲੇ, ਕੋਈ ਨਹੀਂ ਗੱਡੀ, ਚਾਹੇ ਕੋਈ ਟਿੱਪਰ ਨਹੀਂ ਚੱਲੇਗੀ। ਇਹ ਕਰਕੇ ਡਰਾਈਵਰ ਕੋਈ ਡਰਾਈਵਰੀ ਨਹੀਂ ਕਰੇਗਾ ਜਿੰਨਾ ਚਿਰ ਕਾਨੂੰਨ ਰੱਦ ਨਹੀਂ ਕੀਤਾ ਜਾਏਗਾ।
ਅੱਜ ਕੀ ਕੀਤਾ ਗਿਆ?
ਅੱਜ ਵੀ ਅਸੀਂ ਇਸੇ ਕਰਕੇ ਟਰੱਕ ਹੀ ਡੱਕਣ ਡਏ ਆ ਵੀ ਇਸੇ ਕਾਨੂੰਨ ਦੇ ਵਿੱਚ ਸਾਡਾ ਸਾਥ ਦਿੱਤਾ ਜਾਵੇ। ਅਸੀਂ ਕਾਨੂੰਨ ਨੂੰ ਰੱਦ ਚਾਹੁੰਦੇ ਹਾਂ ਜਲਦ ਤੋਂ ਜਲਦੀ, ਜਿੰਨਾ ਸਰਕਾਰ ਨੂੰ ਇਹ ਰੱਦ ਕੀਤਾ ਜਾਵੇ। ਸਾਡੇ ਨਾਲ ਕੋਈ ਸਰਕਾਰ ਨਹੀਂ ਤੁਰਦੀ, ਜੋ ਨਾ ਸਾਨੂੰ ਆਮ ਦਾ ਕੋਈ ਮੈਸੇਜ ਆਇਆ, ਨਾ ਅਕਾਲੀਆਂ ਦਾ ਆਇਆ, ਨਾ ਕਾਂਗਰਸ ਦਾ ਆਇਆ। ਇਹਨਾਂ ਨੂੰ ਪੁੱਛਿਆ ਜਾਵੇ ਵੀ ਇਹਨਾਂ ਨੇ ਇਹਨਾਂ ਵਿੱਚ ਰਲ ਕੇ ਕਾਨੂੰਨ ਬਣਾਇਆ ਸਾਡੇ ਵਾਸਤੇ।
ਜਿਹੜਾ ਇਹਨਾਂ ਨੇ ਕੋਈ ਸਾਥ ਨਹੀਂ ਦੇਂਦੇ ਸਾਡੇ, ਇਹਨਾਂ ਨੂੰ ਵੀ ਨਾਲ ਪੁੱਛਿਆ ਜਾਵੇ ਨਾ, ਇਹਨਾਂ ਨੇ ਕੱਲ੍ਹ ਨੂੰ ਵੋਟਾਂ ਨਹੀਂ ਲੈਣੀਆਂ।
ਕੀ ਨੁਕਸਾਨ ਹੋਇਆ ਕਾਨੂੰਨ ਨਾਲ?
ਕਾਨੂੰਨ ਨਾਲ ਬਹੁਤ ਨੁਕਸਾਨ ਜੀ। ਵੇਖੋ, ਦਸ ਸਾਲ ਦੀ ਸਜ਼ਾ ਡਰਾਈਵਰ ਨੂੰ ਦਿੱਤੀ ਗਈ ਹੈ, ਪੰਜ ਲੱਖ ਜੁਰਮਾਨਾ ਵਾ। ਕਿਸੇ ਡਰਾਈਵਰ ਨੂੰ ਪੁੱਛ ਲਓ, ਇੱਥੇ ਜਿੰਨੇ ਖੜੇ ਆ, ਕੋਈ ਪੰਜ ਲੱਖ ਦੇਣ ਜੋਗਾ ਹੈਗਾ? ਦਸ ਸਾਲ ਦੀ ਸਜ਼ਾ ਕੱਟ ਸਕਦਾ ਕੋਈ? ਇਹਨਾਂ ਦੇ ਘਰ ਦਾ ਚੁੱਲ੍ਹਾ ਕਿੱਥੋਂ ਚੱਲਣਾ? ਇਹਦੇ ਵਿੱਚ ਕਈ ਡਰਾਈਵਰ ਇਦਾਂ ਦੇ ਖੜੇ ਨੇ ਜਿਨ੍ਹਾਂ ਦਾ ਘਰ ਦਾ ਚੁੱਲ੍ਹਾ ਵੀ ਨਹੀਂ ਬਲਦਾ, ਚੱਕਰ ਲਾ ਕੇ ਚੁੱਲ੍ਹਾ ਬਲਦਾ, ਰੋਟੀ ਚੱਕਰ ਲਾ ਕੇ ਖਾਂਦਾ।